ਕਲਗੀਧਰ ਜੀ ਦੇ ਨਾਲ ਇਦਾਂ ਦੇ ਸਿੰਘ ਵੀ ਆਏ ਆ ਜਿਨ੍ਹਾਂ ਨੇ ਸੱਚਮੁੱਚ ਇੱਕੋ ਗੱਲ ਹੀ ਕਹੀ ਕਿ ਕਲਗੀਧਰ ਪਾਤਸ਼ਾਹ, ਤੇਰੇ ਲਈ ਮੈਂ ਆਪਣਾ ਆਪ ਕੁਰਬਾਨ ਕਰ ਦਿਆਂਗਾ, ਪਰ ਮੈਨੂੰ ਆਪਣੇ ਚਰਨਾਂ ਤੋਂ ਕਦੀ ਦੂਰ ਨਾ ਕਰੀਂ। ਇਹ ਵੀ ਇੱਕ ਪਿਆਰ ਦੀ ਹੱਦ ਹੈ, ਇਹ ਵੀ ਇੱਕ ਪਿਆਰ ਦੀ ਮੁਹੱਬਤ ਹੈ। ਤੇ ਤਾਂ ਕਰਕੇ ਆਪਾਂ ਬਾਣੀ ਵਿੱਚੋਂ ਸ਼ਬਦ ਲੈ ਕੇ ਤੁਰੇ ਆ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਸਤਿਗੁਰੂ ਕਹਿੰਦੇ ਸਾਰਿਆਂ ਦਾ ਦਾਤਾ ਕੇਵਲ ਇੱਕ ਹੈ ਤੇ ਸਾਰੇ ਆਪਾਂ ਉਹਦੇ ਦਰ ਉੱਤੇ ਫਰਿਆਦੀ ਹਾਂ। ਕੋਈ ਮੰਦਰ ਜਾ ਕੇ ਕਹਿ ਲੈਂਦਾ, ਕੋਈ ਗੁਰਦੁਆਰੇ ਜਾ ਕੇ ਕਹਿ ਲੈਂਦਾ, ਦਰ ਅਸਲ ਵਿੱਚ ਫਰਿਆਦੀ ਹੀ ਹਾਂ। ਜਗਤ ਭਿਖਾਰੀ ਫਿਰਤ ਹੈ। ਸਤਿਗੁਰੂ ਕਹਿੰਦੇ ਅਸੀਂ ਸਾਰੇ ਉਹਦੇ ਕੋਲ ਲੈਣ ਵਾਸਤੇ ਆਉਂਦੇ ਹਾਂ, ਉਹ ਦਾਤਾ ਹੈ, ਅਸੀਂ ਉਹਦੇ ਦਰ ਦੇ ਮੰਗਤੇ ਹਾਂ। ਤੇ ਸਤਿਗੁਰੂ ਦੇ ਘਰ ਅੰਦਰ ਕਮੀ ਕੋਈ ਨਹੀਂ ਆ। ਤੇ ਤਾਂ ਕਰਕੇ ਆਪਾਂ ਬਾਣੀ 'ਚ ਵੀ ਪੜ੍ਹਦੇ ਹਾਂ, ਦੇਂਦਾ ਦੇ ਲੈਂਦੇ ਥੱਕ ਪਾਹੇ। ਮਾਲਕ ਜੀ, ਅਸੀਂ ਥੱਕ ਜਾਂਦੇ ਹਾਂ, ਥੱਕ ਜਾਂਦੇ ਹਾਂ, ਪਰ ਤੁਹਾਡੀਆਂ ਦਾਤਾਂ ਦਾ ਕਦੀ ਵੀ ਦੇਣਾ ਨਹੀਂ ਦੇ ਸਕਦੇ, ਕਿਉਂਕਿ ਤੂੰ ਦਾਤਾ ਹੈ। ਤੇ ਦਾਤੇ ਦੀ ਹਸਤੀ ਇੰਨੀ ਪਿਆਰੀ ਹੁੰਦੀ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਤੇ ਸਾਡੀ ਹਸਤੀ ਇਹ ਆ, ਅਸੀਂ ਦਾਤ ਲੈ ਕੇ ਦਾਤੇ ਦਾ ਸ਼ੁਕਰਾਨਾ ਕਰਨਾ ਵੀ ਭੁੱਲ ਜਾਂਦੇ ਹਾਂ। ਪੱਖ ਹੈ ਨਾ ਬਾਣੀ ਦੇ ਦੋਨੋਂ, ਦਾਤ ਪਿਆਰੀ ਵਿਸਰਿਆ ਦਾਤਾਰਾ। ਤੇ ਕਦੀ ਪਾਤਸ਼ਾਹ ਬਾਣੀ ਚ ਕਹਿੰਦੇ, ਝੂਠਾ ਮੰਗਣ ਜੇ ਕੋਈ ਮੰਗੈ। ਸਾਹਿਬ ਕਹਿੰਦੇ, ਭਲਿਆ, ਜਿਹੜੀ ਚੀਜ਼ ਅਸਲ ਅੰਦਰ ਲੈਣੀ ਸੀ ਨਾ, ਉਹ ਤੇ ਤੂੰ ਲਈ ਕੋਈ ਨਹੀਂ ਹੈ, ਪਰ ਤੂੰ ਮੰਗਿਆ ਹੀ ਮੇਰੇ ਕੋਲੋਂ ਉਹ ਆ ਜਿਹੜਾ ਸਥਿਰ ਹੀ ਨਹੀਂ ਰਹਿ ਸਕਦਾ, ਸਥਿਰ ਹੀ ਨਹੀਂ ਨਾ ਰਹਿ ਸਕਦਾ। ਪਰ ਜਦੋਂ ਤੁਸੀਂ ਅੱਜ ਇਤਿਹਾਸ ਦੇ ਪੰਨਿਆਂ ਨੂੰ ਪੜ੍ਹੋਗੇ, ਸਰੀਰ ਕਰਕੇ ਭਾਈ ਬਚਿੱਤਰ ਸਿੰਘ ਕਿੰਨੇ ਸੌ ਸਾਲ ਪਹਿਲਾਂ ਆਏ ਆ, ਭਾਈ ਉਦੈ ਸਿੰਘ ਸਰੀਰ ਕਰਕੇ ਕਿੰਨੇ ਸੌ ਸਾਲ ਪਹਿਲਾਂ ਆਏ ਆ, ਕਲਗੀਧਰ ਦੇ ਫਰਜ਼ੰਦ ਬਾਬਾ ਅਜੀਤ, ਬਾਬਾ ਜੁਝਾਰ, ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ ਸਰੀਰ ਕਰਕੇ ਕਿੰਨੇ ਸੌ ਸਾਲ ਪਹਿਲਾਂ ਆਏ ਆ, ਪਰ ਉਹ ਅੱਜ ਵੀ ਸਥਿਰ ਹੈ, ਕਿਉਂਕਿ ਉਹਨਾਂ ਨੇ ਉਹ ਲਿਆ ਜਿਹੜਾ ਸਦਾ ਕਾਇਮ ਰਹਿਣ ਵਾਲਾ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਸਾਹਿਬ ਕਹਿੰਦੇ ਜਿਹਦੇ ਕੋਲੇ ਉਹ ਆ, ਤੇ ਗੁਰਬਾਣੀ ਨੂੰ ਜਦੋਂ ਵੀ ਪੜ੍ਹਾਂਗੇ, ਕਈ ਵਾਰੀ ਆਪਾਂ ਸੌਖੇ ਜਿਹੇ ਸ਼ਬਦ ਵਰਤਦੇ ਹਾਂ। ਬਾਬਾ ਜਰਨੈਲ ਸਿੰਘ ਹੋਰਾਂ ਦੀ ਤਸਵੀਰ ਤੇ ਲਿਖੇ ਕੁਝ ਸ਼ਬਦ ਤੁਹਾਡੀ ਸੁਰਤ ਵਿੱਚ ਪਕੜ ਕਰ ਗਏ ਹੋਣਗੇ, ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਹੀ ਯਕੀਨਨ ਮੌਤ ਹੈ। ਪਰ ਜਿਨ੍ਹਾਂ ਪਿਆਰਿਆਂ ਦੀ ਯਾਦ ਅੰਦਰ ਆਪਾਂ ਬੈਠੇ ਆ ਨਾ, ਸਰੀਰ ਕਰਕੇ ਭਾਵੇਂ ਉਹ ਚਲੇ ਗਏ ਆ, ਪਰ ਰੂਹੇ ਜ਼ਮੀਰ ਕਰਕੇ ਉਹ ਅੱਜ ਵੀ ਸਾਡੇ ਕੋਲ ਹੈ। ਅੱਜ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਅੱਜ ਵੀ ਕਤਲਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਪਿਆਰ ਵਿੱਚ ਕਿੰਨੇ ਸਿਰ ਝੁਕਦੇ ਆ। ਤੇ ਐਵੇਂ ਥੋੜ੍ਹਾ ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ, चमक है चमकौर तेरे जर्रों में, यहीं से बन के शमा के लिए सितारे निकले। बस एक ही तीर्थ है हिंद में यात्रा के लिए, कटाए बाप ने बेटे जहां खुदाई के लिए। ਤੇ ਤਾਂ ਹੀ ਕਹਿੰਦੇ ਆ ਨਾ ਆਪਾਂ, ਉਹ ਅੱਜ ਵੀ ਆ। ਤੇ ਜਿਹਨੂੰ ਸਾਹਿਬ ਨੇ ਬਾਣੀ ਚ ਕਿਹਾ ਨਾ, ਤਿਸ ਕੋ ਮਰਤੇ ਘੜੀ ਨਾ ਲਾਗੈ, ਝੂਠਾ ਮੰਗਣ ਜੇ ਕੋਈ ਮੰਗੇ। ਸਾਹਿਬ ਕਹਿੰਦੇ ਤੂੰ ਮੰਗਿਆ ਹੀ ਉਹ ਆ ਜਿਹੜਾ ਸਥਿਰ ਨਾ ਹੋਵੇ। ਤੂੰ ਉਹਨੂੰ ਲੈਣਾ ਸੀ ਜਿਹਦੀ ਹਸਤੀ ਸਦਾ ਕਾਇਮ ਰਹਿਣ ਵਾਲੀ ਆ। ਤੇ ਜਿਹਨੂੰ ਗੁਰਬਾਣੀ ਚ ਨੌਵੇਂ ਮਹਾਰਾਜ, ਆਪਾਂ ਬਾਣੀ ਦੇ ਨਾਲ ਨਾਲ ਸ਼ਬਦ ਲੈ ਕੇ ਹਿਸਟਰੀ ਦੇ ਪੱਖ ਤੇ ਅੱਜ ਮੈਂ ਆਉਣਾ ਚਾਹੁੰਦਾ। ਜਿਹਨੂੰ ਸਾਹਿਬ ਬਾਣੀ ਚ ਕਹਿੰਦੇ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ। ਸਾਹਿਬ ਕਹਿੰਦੇ ਉਹਨੂੰ ਜਪ, ਉਹਨੂੰ ਚੇਤੇ ਚ ਕਰ ਜਿਹੜਾ ਸਥਿਰ ਹੈ। ਤੇ ਭਲਿਆ ਜਦੋਂ ਦੁਨੀਆ ਦੇ ਲੋਕ ਸਾਥ ਛੱਡ ਕੇ ਤੁਰਦੇ ਹੋਣ ਨਾ, ਉਹਨੂੰ ਚੇਤੇ ਚ ਰੱਖੀਂ ਜਿਹੜਾ ਤੈਨੂੰ ਕਦੀ ਵੀ ਡੋਲਣ ਨਾ ਦੇਵੇ। ਤੇ ਆਪਾਂ ਕਿੰਨੇ ਵਾਰੀ